ਕੈਨੇਡਾ GIC ਵੱਲੋਂ ਇੱਕ ਵੱਡੀ ਰਾਹਤ ਦੀ ਖਬਰ ਹੈ, ਇੱਕ ਵੱਡੀ ਖੁਸ਼ਖਬਰੀ ਹੈ। ਜਿੰਨੇ ਵੀ ਸਟੂਡੈਂਟਸ ਤੇ ਉਹਨਾਂ ਦੇ ਪੇਰੈਂਟਸ ਨੂੰ ਇਹ ਚਿੰਤਾ ਸੀ ਕਿ ਕੈਨੇਡਾ ਦਾ GIC ਹੁਣ 20,635 ਹੋ ਗਿਆ, ਜੋ ਕਿ ਤਕਰੀਬਨ 13 13.5 ਲੱਖ ਦੇ ਅਰਾਊਂਡ ਬਣਦਾ ਹੈ। ਹੁਣ ਕੈਨੇਡੀਅਨ ਗਵਰਨਮੈਂਟ ਵੱਲੋਂ ਇੱਕ ਵੱਡੀ ਅਪਡੇਟ ਆਈ ਹੈ GIC ਨੂੰ ਲੈ ਕੇ ਕਿ ਤੁਹਾਨੂੰ ਉੱਥੇ ਪਹੁੰਚਦੇ ਸਾਰ ਹੀ $6190, ਜੋ ਕਿ ਤਕਰੀਬਨ 4 ਲੱਖ ਰੁਪਇਆ ਬਣਦਾ ਹੈ, ਤੁਹਾਨੂੰ ਉੱਥੇ ਜਾਂਦੇ ਹੀ ਮਿਲ ਜਾਣੇ ਆ ਐਜ਼ ਅ ਪਹਿਲੀ ਕਿਸ਼ਤ। ਉਸ ਤੋਂ ਬਾਅਦ ਅੱਗੇ $1313 ਤੁਹਾਨੂੰ 11 ਅਲੱਗ-ਅਲੱਗ ਕਿਸ਼ਤਾਂ ਦੇ ਵਿੱਚ ਮਿਲੂਗਾ 11 ਮਹੀਨੇ ਲਈ। ਤੇ ਇਹ ਮੈਨੂੰ ਲੱਗਦਾ ਹੈ ਕਿ ਜੇ ਤੁਸੀਂ 20,635 ਭਰੇ ਤਾਂ ਉਹ ਤੁਹਾਨੂੰ ਇੱਕ ਸਾਲ ਦੇ ਵਿੱਚ ਜਿਹੜਾ ਹੈਗਾ ਉਹ ਵਾਪਸ ਮਿਲ ਜੂਗਾ। ਤੇ ਮੈਨੂੰ ਇਹ ਵੀ ਪਤਾ ਹੈ ਕਿ ਇਹ ਚੀਜ਼ ਔਖੀ ਹੈ, ਆਪਾਂ ਕਹੀਏ ਵੀ ਇੱਕੋ ਦਮ ਡਬਲ ਪੈਸੇ ਅਰੇਂਜ ਕਰਨੇ GIC ਲਈ। ਤੁਹਾਡਾ ਪਲਾਨ ਸੀਗਾ ਕਿ ਤੁਸੀਂ ਮਈ 2024 ਜਾਓਗੇ ਜਾਂ ਸਪਟੈਂਬਰ 2024 ਜਾਓਗੇ, ਤੁਹਾਡਾ ਪਲਾਨ ਸੀਗਾ 10,200 ਦੇ ਨਾਲ GIC ਭਰਨ ਦਾ, ਪਰ ਇੱਕੋ ਦਮ 20,635 ਭਰਨਾ ਬਹੁਤ ਔਖਾ ਹੈ। ਬਟ ਇੱਕ ਗੱਲ ਇਹ ਵੀ ਸੋਚੋ ਕਿ 10,000 ਜਿਹੜਾ ਤੁਸੀਂ ਫਾਲਤੂ ਭਰ ਰਹੇ ਹੋ, ਉਹਦੇ ਵਿੱਚੋਂ 6190 ਦੇ ਰਾਊਂਡ ਤੁਹਾਨੂੰ ਪਹਿਲੇ ਮਹੀਨੇ ਹੀ ਮਿਲ ਜਾਣੇ ਨੇ। ਸੋ ਇਹ ਇੱਕ ਵੱਡੀ ਰਾਹਤ ਦੀ ਖਬਰ ਹੈ। ਉਸ ਤੋਂ ਬਾਅਦ ਤੁਸੀਂ ਜਿਹੜੀ ਹੈਗੀ ਇੱਕ ਸਾਲ ਦੀ ਟਿਊਸ਼ਨ ਫੀਸ ਭਰਨੀ ਹੈ ਤੇ ਅੰਬੈਸੀ ਫੀਸ ਆ ਜਾਂ ਛੋਟੇ-ਮੋਟੇ ਹੋਰ ਖਰਚੇ ਨੇ। ਕੈਨੇਡਾ ਹਜੇ ਵੀ ਪੋਸੀਬਲ ਹੈ ਉਹਨਾਂ ਲਈ ਜਿਨ੍ਹਾਂ ਦੀ ਕੀ ਇਹ ਡ੍ਰੀਮ ਡੈਸਟੀਨੇਸ਼ਨ ਹੈ, ਜਿਨ੍ਹਾਂ ਨੇ ਜਾਣਾ ਹੀ ਕੈਨੇਡਾ ਹੈ।